ਆਓ ਗੁਰੂ ਪਿਆਰੋ, ਆਪਾਂ ਗੱਲ ਕਰ ਰਹੇ ਸੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਿਆਹ ਦੀ। ਜਦੋਂ ਸੱਚਾ ਸੌਦਾ ਕਰਕੇ ਆਉਂਦੇ ਆ ਤੇ ਫਿਰ ਮੋਦੀ ਖਾਨੇ ਵਿੱਚ ਕੰਮ ਕਰਦੇ ਆ, ਕਰਦੇ ਕਰਦੇ ਹੌਲੀ ਹੌਲੀ ਸਬੱਬ ਬਣਦਾ ਹੈ, ਜਿਵੇਂ ਹਰ ਇੱਕ ਮਾਤਾ ਪਿਤਾ ਦੀ ਇੱਛਾ ਹੁੰਦੀ ਹੈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਵਿਆਹ ਹੁੰਦਾ ਹੈ ਸਤਿਕਾਰਯੋਗ ਮਾਤਾ ਸੁਲੱਖਣੀ ਜੀ ਨਾਲ। ਤੇ ਬਟਾਲਾ ਸ਼ਹਿਰ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੈ, ਭਾਈ ਮੂਲ ਚੰਦ ਜੀ। ਕੁਦਰਤੀ ਭਾਈ ਮੂਲ ਚੰਦ ਜੀ ਵੀ ਪਟਵਾਰੀ ਨੇ, ਉਹਨਾਂ ਦੀ ਸੁਪਤਨੀ ਹੈ ਬੀਬੀ ਚੰਦੋ ਰਾਣੀ। ਤੇ ਉਹਨਾਂ ਦੇ ਘਰ ਇੱਕ ਬੱਚੀ ਦਾ ਜਨਮ ਹੁੰਦਾ ਹੈ ਫਿਰ, ਜਿਹਨੂੰ ਆਪਾਂ ਮਾਤਾ ਸੁਲੱਖਣੀ ਜੀ ਕਹਿੰਦੇ ਆ ਪਿਆਰ ਨਾਲ, ਕਿਉਂਕਿ ਵੇਖੋ ਗੁਰੂ ਨਾਨਕ ਦੇਵ ਮਹਾਰਾਜ ਜੀ ਨਾਲ ਰਿਸ਼ਤਾ ਜੁੜ ਜਾਣਾ। ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਬਹੁਤ ਵੱਡੀ ਗੱਲ ਹੈ, ਹਰ ਬੱਚਾ ਜਦੋਂ ਜਨਮ ਲੈਂਦਾ ਹੈ ਤੇ ਉਹ ਆਪਣੇ ਲੇਖ ਲਿਖਾ ਕੇ ਆਉਂਦਾ ਹੈ। ਕਦੇ ਹੁੰਦਾ ਹੈ, ਕਈ ਵਾਰੀ ਅਸੀਂ ਸੋਚਦੇ ਹਾਂ ਵੀ ਸਾਡੇ ਧੀ ਹੋ ਗਈ, ਸਾਡੇ ਪੁੱਤਰ ਕਿਉਂ ਨਹੀਂ ਹੋਇਆ, ਪਰ ਹਰ ਬੱਚਾ ਆਪੋ ਆਪਣੇ ਕਰਮ ਲਿਖਾ ਕੇ ਲੈ ਕੇ ਆਉਂਦਾ ਹੈ। ਕੀ ਪਤਾ ਹੋਣਾ ਕਿਸੇ ਨੂੰ ਕਿ ਇਹਨਾਂ ਦੇ ਸੰਜੋਗ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨਾਲ ਜੁੜੇ ਹੋਏ ਆ। ਤੇ ਜਦੋਂ ਮਾਤਾ ਸੁਲੱਖਣੀ ਜੀ ਜਵਾਨ ਹੁੰਦੇ ਆ, ਹੁਣ ਕੁਦਰਤੀ ਹੈ ਵੀ ਭਾਈ ਮੂਲ ਚੰਦ ਜੀ ਵੀ ਪਟਵਾਰੀ ਹੈ ਤੇ ਮਹਿਤਾ ਕਲਿਆਣ ਦਾਸ ਜੀ ਵੀ ਪਟਵਾਰੀ ਨੇ, ਤੇ ਵਿਚਕਾਰ ਭਾਈ ਜੈ ਰਾਮ ਜੀ, ਜਿਨ੍ਹਾਂ ਨੂੰ ਮਹਿਤਾ ਕਲਿਆਣ ਦਾਸ ਜੀ ਦੀ ਬੇਟੀ ਬੇਬੇ ਨਾਨਕੀ ਜੀ ਵਿਆਹੇ ਹੋਏ ਆ। ਹੁਣ ਜੈ ਰਾਮ ਜੀ ਦਾ ਜਿਹੜਾ ਕਾਰੋਬਾਰ ਉਹ ਇਦਾਂ ਦਾ ਵੀ ਉਹ ਨੇੜੇ ਤੇੜੇ ਕਦੇ ਤਲਵੰਡੀ ਆ ਗਏ, ਕਦੇ ਬਟਾਲਾ ਸਾਹਿਬ ਵੱਲ ਚਲੇ ਗਏ, ਐਦਾਂ ਜਾਂਦੇ ਰਹਿੰਦੇ ਆ। ਤੇ ਜਿਹੜਾ ਬੰਦਾ ਹੁਣ ਜਾਂਦਾ ਰਹਿੰਦਾ, ਇੱਧਰ ਉੱਧਰ ਤੁਰਿਆ ਫਿਰਦਾ, ਉਹਨੂੰ ਕਈ ਪਰਿਵਾਰ ਕਹਿ ਦਿੰਦੇ ਆ ਕਿ ਸਾਡਾ ਬੱਚਾ ਜਵਾਨ ਹੈ ਜਾਂ ਸਾਡੀ ਲੜਕੀ ਜਵਾਨ ਹੈ, ਤੁਸੀਂ ਕੋਈ ਪਰਿਵਾਰ ਵੇਖੋ, ਕੋਈ ਲੜਕਾ ਵੇਖੋ, ਕੋਈ ਲੜਕੀ ਵੇਖੋ। ਤੇ ਇੱਧਰਲੇ ਪਾਸੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਤਾਂ ਫਿਰ ਜੈ ਰਾਮ ਜੀ ਦੇ ਸਹੁਰੇ ਹੈ, ਤੇ ਉੱਥੇ ਰਾਏ ਬੁਲਾਰ ਕੋਲ ਵੀ ਇਹ ਜਾਂਦੇ ਹੁੰਦੇ ਸੀ। ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਮਹਿਤਾ ਕਲਿਆਣ ਦਾਸ ਜੀ ਦੇ ਪਰਿਵਾਰ ਨਾਲ ਵੀ ਰਾਏ ਬੁਲਾਰ ਜੀ ਦਾ ਬਹੁਤ ਗੂੜਾ ਸੰਬੰਧ ਸੀ ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸ਼ਰਧਾਲੂ ਸੀ ਰਾਏ ਬੁਲਾਰ ਜੀ। ਕਈ ਕੌਤਕ ਵੇਖੇ ਉਹਨਾਂ ਨੇ ਕਿ ਇਹ ਤੇ ਕੋਈ ਰੱਬੀ ਨੂਰ ਹੈ, ਰੱਬੀ ਅਵਤਾਰ ਹੈ।
ਤੇ ਭਾਈ ਮੂਲ ਚੰਦ ਜੀ ਨੇ ਫਿਰ ਭਾਈ ਜੈ ਰਾਮ ਜੀ ਕੋਲ ਗੱਲ ਕੀਤੀ, ਬੇਨਤੀ ਕੀਤੀ ਕਿ ਕੋਈ ਲੜਕਾ ਦੇਖੋ, ਆਪਾਂ ਆਪਣੀ ਸੁਪੁੱਤਰੀ ਦੀ ਸ਼ਾਦੀ ਕਰਨੀ ਹੈ। ਤਾਂ ਭਾਈ ਜੈ ਰਾਮ ਜੀ ਨੇ ਦੱਸਿਆ ਕਿ ਮਹਿਤਾ ਕਲਿਆਣ ਦਾਸ ਜੀ ਦਾ ਜੋ ਸੁਪੁੱਤਰ ਹੈ, ਉਹ ਤੇ ਮੇਰੇ ਘਰ ਵਾਲੀ ਨਾਨਕੀ ਦਾ ਭਰਾ ਹੀ ਹੈ, ਸਾਡੇ ਰਿਸ਼ਤੇ ਵਿੱਚੋਂ ਹੈ, ਤੇ ਪਰਿਵਾਰ ਬੜਾ ਵਧੀਆ ਹੈ, ਪਰਿਵਾਰ ਬੜਾ ਚੰਗਾ ਹੈ। ਤੇ ਬੇਬੇ ਨਾਨਕੀ ਜੀ, ਭਾਈ ਜੈ ਰਾਮ ਜੀ ਵਿਚੋਲੇ ਬਣੇ। ਉਹਨਾਂ ਨੇ ਗੱਲ ਚਲਾਈ, ਹੌਲੀ ਹੌਲੀ ਉਧਰੋਂ ਉਧਰ ਹੀ ਦੱਸਿਆ ਜਿਵੇਂ ਆਪਾਂ ਕਰਦੇ ਹਾਂ, ਤੇ ਹੌਲੀ ਹੌਲੀ ਰਿਸ਼ਤਾ ਸੀ ਜਿਹੜਾ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ, ਉਹ ਪੱਕਾ ਹੋਇਆ। ਤੇ ਫਿਰ ਹੌਲੀ ਹੌਲੀ ਵਿਆਹ ਦਾ ਸਮਾਂ ਰੱਖਿਆ ਗਿਆ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ। ਇਹ ਗੱਲ ਚੇਤੇ ਰੱਖਣੀ ਹੈ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਹਰ ਕਾਰਜ ਵਿੱਚ ਸਾਨੂੰ ਸਿੱਖਿਆ ਦਿੱਤੀ, ਸਾਨੂੰ ਉਪਦੇਸ਼ ਦਿੱਤਾ ਪਿਆਰੇ। ਜਦੋਂ ਫਿਰ ਵਿਆਹ ਦੀਆਂ ਤਿਆਰੀਆਂ ਹੁੰਦੀਆਂ ਨੇ ਤੇ ਨਵਾਬ ਦੌਲਤ ਖਾਂ ਲੋਧੀ ਤੇ ਰਾਏ ਬੁਲਾਰ ਜੀ ਦੋਵੇਂ ਗੁਰੂ ਸਾਹਿਬ ਜੀ ਦੇ ਬੜੇ ਸ਼ਰਧਾਲੂ ਨੇ। ਤੇ ਰਾਏ ਬੁਲਾਰ ਜੀ ਤੇ ਕਹਿੰਦੇ ਸੀ ਕਿ ਮੇਰੇ ਪਿੰਡ ਉੱਤੇ ਗੁਰੂ ਸਾਹਿਬ ਜੀ ਦੀ ਬੜੀ ਕਿਰਪਾ ਹੈ, ਬੜੀ ਬਖਸ਼ਿਸ਼ ਹੈ ਕਿ ਸਾਰੀਆਂ ਦਾਤਾਂ ਸਾਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਮਿਲੀਆਂ ਨੇ, ਸਭ ਬਖਸ਼ਿਸ਼ਾਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਨੇ। ਸੋ ਦੋਵਾਂ ਨੇ ਜਦੋਂ ਵਿਆਹ ਦੀ ਤਿਆਰੀ ਹੁੰਦੀ ਹੈ ਤੇ ਬਰਾਤ ਵੀ ਜਾਣਾ ਸੀ ਹੁਣ, ਤੇ ਬਰਾਤ ਲਈ ਜੋ ਵੀ ਸਾਜੋ ਸਮਾਨ ਸੀ, ਜੋ ਆਉਣ ਜਾਣ ਦੇ ਸਾਧਨ ਸੀ, ਹਾਥੀ, ਘੋੜੇ, ਰਥ, ਪਾਲਕੀਆਂ ਤੇ ਹੋਰ ਸਾਰਾ ਸਾਜੋ ਸਮਾਨ ਉਹ ਸੇਵਾ ਵਿੱਚ ਦਿੱਤਾ ਇਹਨਾਂ ਨੇ। ਤੇ ਹੁਣ ਤਲਵੰਡੀ ਤੋਂ ਸਾਰਾ ਜਿਹੜਾ ਬੇਦੀ ਖਾਨਦਾਨ ਸੀ, ਚਾਚੇ ਤਾਏ ਸ਼ਰੀਕ ਤੇ ਸਾਰੇ ਸ਼ਰੀਕੇ ਵਾਲੇ ਆਏ, ਰਿਸ਼ਤੇਦਾਰ ਆਏ, ਚਾਚੇ ਤਾਏ ਆਏ ਤੇ ਗੁਰੂ ਬਾਬੇ ਜੀ ਦਾ ਨਾਨਕਾ ਪਰਿਵਾਰ ਵੀ ਆਇਆ ਤੇ ਸਾਰੇ ਫਿਰ ਸੁਲਤਾਨਪੁਰ ਇਕੱਠੇ ਹੋਏ ਤੇ ਬੜੀਆਂ ਰੌਣਕਾਂ ਲੱਗੀਆਂ। ਭੈਣ ਨਾਨਕੀ ਜੀ ਨੂੰ ਆਪਣੇ ਵੀਰ ਨਾਨਕ ਦਾ ਬੜਾ ਚਾਅ ਹੈ ਮਨ ਵਿੱਚ, ਤੇ ਚਾਅ ਦੇ ਵਿੱਚ ਭੱਜੇ ਫਿਰਦੇ ਆ।
ਤੇ ਬਰਾਤ ਵਾਲੇ ਦਿਨ ਫਿਰ ਗੁਰੂ ਸਾਹਿਬ ਜੀ ਨੇ ਪੀਲੇ ਰੰਗ ਦਾ ਚੋਲਾ ਪਹਿਨਿਆ ਤੇ ਸੋਹਣੀ ਦਸਤਾਰ ਬੰਨੀ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਸਾਦਾ ਪਹਿਰਾਵਾ ਵੀ ਪਾਉਂਦੇ, ਕਿਉਂਕਿ ਉਹ ਇੱਕ ਪਰਮਾਤਮਾ ਦਾ ਰੱਬੀ ਨੂਰ ਸੀ ਉਹਨਾਂ ਦੇ ਉੱਪਰ। ਉਹ ਤੇ ਬਚਪਨ 'ਚ ਹੀ ਜਦੋਂ ਦੌਲਤਾ ਦਾਈ ਨੇ ਦਰਸ਼ਨ ਕੀਤੇ ਸੀ ਤੇ ਨਿਹਾਲ ਹੋ ਗਈ ਸੀ, ਚਿਹਰਾ ਤੇ ਪਹਿਲਾਂ ਹੀ ਉਹਨਾਂ ਦਾ ਦਗਦਗ ਕਰਦਾ ਸੀ। ਜਦੋਂ ਤਿਆਰ ਹੋਏ ਤੇ ਘੋੜੀ ਤੇ ਅਸਵਾਰ ਹੋਏ ਤਾਂ ਮੇਰੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਤੇਜ ਆ ਜਿਹੜਾ ਉਹ ਵੇਖਿਆ ਨਹੀਂ ਜਾਂਦਾ। ਸੰਗਤਾਂ ਦਰਸ਼ਨ ਕਰ ਕਰਕੇ ਐਦਾਂ ਖੁਸ਼ ਹੁੰਦੀਆਂ ਨੇ, ਸਾਹਮਣੇ ਤੱਕਿਆ ਨਹੀਂ ਜਾਂਦਾ, ਇੰਨਾ ਤੇਜ ਪ੍ਰਤਾਪ ਹੈ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ। ਤੇ ਸਾਰਿਆਂ ਦੇ ਜਦੋਂ ਸਾਰਿਆਂ ਨੇ ਇਕੱਠੇ ਹੋ ਕੇ ਵਿਆਹ ਦਾ ਬੜਾ ਆਨੰਦ ਮਾਣ ਰਹੇ ਨੇ, ਬੜਾ ਚਾਅ ਸੀ ਸਾਰਿਆਂ ਦੇ ਅੰਦਰ। ਤੇ ਸਾਰੇ ਰਿਸ਼ਤੇਦਾਰ, ਚਾਚੇ ਤਾਏ ਤੇ ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਨਾਲ ਤੁਰੇ। ਤੇ ਸੁਲਤਾਨਪੁਰ ਤੋਂ ਚੱਲ ਕੇ ਬਰਾਤ ਜਦੋਂ ਤੁਰੀ, ਤੁਰਦਿਆਂ ਤੁਰਦਿਆਂ ਫਿਰ ਬਟਾਲੇ ਪਹੁੰਚਦੀ ਹੈ। ਤੇ ਹੁਣ ਸੁਲਤਾਨਪੁਰ ਸਾਹਿਬ ਤੋਂ ਕੰਧ ਸਾਹਿਬ ਤੱਕ ਜੋ ਅੱਜ ਵੀ ਨਗਰ keertan ਹੈ ਜਿਹੜਾ ਉਹ ਕੀਤਾ ਜਾਂਦਾ ਹੈ, ਕਿਉਂਕਿ ਸੁਲਤਾਨਪੁਰ ਤੋਂ ਚੱਲ ਕੇ ਜਦੋਂ ਬਟਾਲਾ ਸਾਹਿਬ ਬਰਾਤ ਗਈ ਤੇ ਉੱਥੇ ਅੱਜ ਵੀ ਉਸੇ ਤਰ੍ਹਾਂ ਬੜੀ ਧੂਮ-ਧਾਮ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਇਹ ਜੋੜ ਮੇਲਾ ਜਿਹੜਾ ਮਨਾਇਆ ਜਾਂਦਾ ਹੈ, ਬੜੇ keertan ਸਜਦੇ ਹੈ। ਤੇ ਜਦੋਂ ਸੁਲਤਾਨਪੁਰ ਤੋਂ ਬਰਾਤ ਚੱਲਦੀ ਹੈ ਤੇ ਇਤਿਹਾਸ ਦੱਸਦਾ ਵੀ ਪਿੰਡ ਉਦੋਕੇ ਪਹੁੰਚ ਕੇ ਬਰਾਤ ਨੇ ਪੜਾਅ ਕੀਤਾ। ਉੱਥੇ ਇੱਕ ਗੁਰ ਅਸਥਾਨ ਵੀ ਬਣਿਆ ਹੋਇਆ ਹੈ, ਗੁਰਦੁਆਰਾ ਥੰਮ ਸਾਹਿਬ ਬਣਿਆ ਹੋਇਆ ਹੈ। ਇੱਥੇ ਰੁਕੇ ਤੇ ਇੱਥੋਂ ਫਿਰ ਇਸ਼ਨਾਨ ਪਾਣੀ ਕਰਕੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਰਾਤ ਅੱਗੇ ਤੁਰਦੀ ਹੈ। ਤੇ ਜਦੋਂ ਬਰਾਤ ਬਟਾਲੇ ਪਹੁੰਚੀ ਤਾਂ ਸ਼ਹਿਰ ਤੋਂ ਬਾਹਰ-ਬਾਹਰ ਇੱਕ ਬਾਗ ਸੀ, ਉੱਥੇ ਬਰਾਤ ਦਾ ਉਤਾਰਾ ਕੀਤਾ ਗਿਆ। ਸੁਨੇਹਾ ਭੇਜਿਆ। ਜਦੋਂ ਬਰਾਤ ਆ ਜਾਂਦੀ ਸੀ, ਪਹਿਲਾਂ ਵਾਲੇ ਸਮਿਆਂ 'ਚ ਬਹਿ ਜਾਂਦੇ, ਫਿਰ ਇੱਕ ਜਣਾ ਸੁਨੇਹਾ ਲੈ ਕੇ ਜਾਂਦਾ, ਦੱਸਦਾ ਵੀ ਇਦਾਂ ਕਰਕੇ ਭਾਈ ਬਰਾਤ ਹੈ ਜਿਹੜੀ ਪਹੁੰਚ ਚੁੱਕੀ ਹੈ। ਬੜੀ ਸ਼ਰਧਾ ਭਾਵਨਾ ਨਾਲ ਭਾਈ ਮੂਲ ਚੰਦ ਜੀ ਦੇ ਸਾਰੇ ਸ਼ਰੀਕੇ ਵਾਲਿਆਂ ਵੱਲੋਂ, ਰਿਸ਼ਤੇਦਾਰਾਂ ਵੱਲੋਂ ਬਰਾਤ ਦੀ ਬੜੀ ਤਨ ਮਨ ਧਨ ਨਾਲ ਰੱਜ ਕੇ ਸੇਵਾ ਕੀਤੀ ਗਈ। ਤੇ ਅਗਲੇ ਦਿਨ ਹੁਣ ਜਦੋਂ ਅੰਮ੍ਰਿਤ ਵੇਲੇ ਫੇਰੇ ਹੋਣੇ ਸੀ, ਹੁਣ ਇੱਥੇ ਆ ਕੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਆਪਣਾ ਜੋ ਉਪਦੇਸ਼ ਦੇਣਾ ਚਾਹੁੰਦੇ ਸੀ, ਜਿਵੇਂ ਜਨੇਊ ਪਾਉਣ ਵੇਲੇ ਉਪਦੇਸ਼ ਦਿੱਤਾ, ਐਦਾਂ ਹੀ ਫਿਰ ਜਦੋਂ ਫੇਰੇ ਹੋਣੇ ਸੀ ਨਾ, ਤੇ ਫੇਰਿਆਂ ਦੇ ਲਈ ਜਦੋਂ ਸਾਰੀ ਤਿਆਰੀ ਕੀਤੀ ਗਈ ਤੇ ਫੇਰਿਆਂ ਦਾ ਸਮਾਂ ਜਦੋਂ ਹੋਇਆ ਤਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਵੇਖ ਰਹੇ ਆ ਵੀ ਤਿਆਰੀਆਂ ਹੋ ਰਹੀਆਂ ਨੇ, ਵੀ ਅਗਨੀ ਦੇ ਦੁਆਲੇ ਫੇਰੇ ਕਰਨੇ ਆ। ਬੈਠੇ ਆ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਤੇ ਮਾਤਾ ਸੁਲੱਖਣੀ ਜੀ ਵੀ ਬੈਠੇ ਆ, ਸਾਰੇ ਰਿਸ਼ਤੇਦਾਰ ਬੈਠੇ ਆ ਵੀ ਹੁਣ ਫੇਰੇ ਹੋਣਗੇ। ਉਦੋਂ ਜਨੇਊ ਪਾਉਣ ਵੇਲੇ ਵੀ ਇਦਾਂ ਹੀ ਹੋਇਆ ਸੀ, ਬਹੁਤ ਤਕੜਾ ਜਿਹੜਾ ਪ੍ਰੋਗਰਾਮ ਸੀ ਉਹ ਰੱਖਿਆ ਗਿਆ ਸੀ ਘਰ ਵਿੱਚ, ਬੜੇ ਰਿਸ਼ਤੇਦਾਰ ਇਕੱਠੇ ਸੀ। ਪਰ ਫਿਰ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਪਦੇਸ਼ ਦਿੱਤਾ ਕਿ ਐ ਪੰਡਤ ਜੀ, ਇਹ ਜਨੇਊ ਜੇ ਮੇਰੇ ਪਾਉਣਾ ਹੀ ਚਾਹੁੰਦੇ ਹੋ ਨਾ, ਤੇ ਫਿਰ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤਵਟ, ਇਹੋ ਜਨੇਊ ਜੀ ਕਾ ਹਈ ਤਾ ਪਾਂਡੇ ਕਰ। ਦਇਆ ਕਪਾਹ ਸੰਤੋਖ ਸੂਤ, ਦਇਆ ਦੀ ਕਪਾਹ ਹੋਵੇ, ਸੰਤੋਖ ਦਾ ਸੂਤ ਹੋਵੇ। ਦਇਆ ਕਪਾਹ ਸੰਤੋਖ ਸੂਤ ਜਤ ਦਾ ਵੱਟ ਚਾੜਿਆ ਹੋਵੇ, ਜਤ ਗੰਢੀ ਸੱਤ ਵੱਟ, ਜਤ ਦੀ ਗੰਢ ਹੋਵੇ ਸੱਤ ਦਾ ਵੱਟ ਚਾੜਿਆ ਹੋਵੇ, ਜਤ ਗੰਢੀ ਸੱਤ ਵੱਟ, ਇਹੋ ਜਨੇਊ ਜੀ ਕਾ। ਜੇ ਇਹ ਜਨੇਊ ਹੈ ਤਾਂ ਮੇਰੇ ਪਾ ਦੇ। ਜਿਹੜਾ ਸ਼ੂਦਰ ਦੇ ਨਹੀਂ ਪਹਿਨਿਆ ਜਾਂਦਾ, ਜਿਹੜਾ ਇਸਤਰੀ ਦੇ ਨਹੀਂ ਪਹਿਨਿਆ ਜਾਂਦਾ, ਕੇਵਲ ਬ੍ਰਾਹਮਣ ਲੋਕ ਪਹਿਨਦੇ ਆ, ਇਹ ਜਨੇਊ ਮੈਂ ਨਹੀਂ ਪਾਉਣਾ। ਸਾਫ਼ ਇਨਕਾਰ ਕਰ ਦਿੱਤਾ ਸੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਇਸੇ ਤਰ੍ਹਾਂ ਹੋਇਆ ਜਦੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬ੍ਰਾਹਮਣਾਂ ਦੇ ਅੱਗ ਦੇ ਦੁਆਲੇ ਫੇਰੇ ਲੈਣ ਤੋਂ ਸਾਫ਼ ਇਨਕਾਰ ਕਰ ਦਿੱਤਾ, ਰੀਤੀ ਰਿਵਾਜਾਂ ਤੋਂ ਜਵਾਬ ਦੇ ਦਿੱਤਾ ਕਿ ਅਸੀਂ ਅੱਗ ਦੇ ਪੁਜਾਰੀ ਨਹੀਂ, ਹੋਰ ਮਹਾਰਾਜ ਅਸੀਂ ਤੇ ਸ਼ਬਦ ਦੇ ਪੁਜਾਰੀ ਹਾਂ, ਅਸੀਂ ਸ਼ਬਦ ਦੇ ਦੁਆਲੇ ਹੀ ਪਰਿਕਰਮਾ ਕਰਨੀ ਹੈ। ਮਹਾਰਾਜ ਹੋਰ ਕਿਸ ਤਰ੍ਹਾਂ ਕਰੋਗੇ?
ਲਾਵਾਂ ਵੀ ਕਰਨੀਆਂ ਨੇ, ਪਰਕਰਮਾ ਵੀ ਕਰਨੀਆਂ ਨੇ। ਹੈਰਾਨ ਹੋ ਗਏ ਸਾਰੇ ਜਦੋਂ ਕਿਹਾ ਵੀ ਪਰਕਰਮਾ ਤੇ ਕਰਨੀਆਂ ਪੈਣਗੀਆਂ, ਵੀ ਇਹ ਕੀ ਕਹਿ ਰਹੇ ਆ। ਅੱਜ ਤੱਕ ਕਿਸੇ ਨੇ ਮਨਾ ਨਹੀਂ ਕੀਤਾ ਸੀ ਨਾ। ਅਸੀਂ ਵੀ ਕਈ ਵਿਆਹ ਸ਼ਾਦੀ ਵਿੱਚ ਜਦੋਂ ਕਈ ਉਲਟ ਰੀਤੀ ਰਿਵਾਜ ਹੁੰਦੇ ਆ ਨਾ, ਸਾਡਾ ਆਪਾਂ ਕਹਿੰਦਾ ਵੀ ਚਲੋ ਕੋਈ ਗੱਲ ਨਹੀਂ, ਪਰ ਪਿਆਰਿਓ ਗੁਰੂ ਦੀ ਮਰਿਆਦਾ, ਗੁਰੂ ਨੂੰ ਮੁੱਖ ਰੱਖਣਾ ਚਾਹੀਦਾ, ਗੁਰੂ ਦਾ ਸਤਿਕਾਰ ਮੁੱਖ ਰੱਖਣਾ ਚਾਹੀਦਾ। ਗੁਰੂ ਨੂੰ ਪਹਿਲੇ ਨੰਬਰ ਤੇ ਰੱਖਾਂਗੇ ਨਾ ਤੇ ਸਾਡੇ ਕਾਰਜ ਵੀ ਫਿਰ ਪਹਿਲੇ ਨੰਬਰ ਤੇ ਹੀ ਹੁੰਦੇ ਆ। ਜੇ ਗੁਰੂ ਨੂੰ ਦੂਜੇ ਨੰਬਰ ਤੇ ਰੱਖਾਂਗੇ ਤੇ ਫਿਰ ਕਾਰਜ ਵੀ ਸਾਡੇ ਪਿੱਛੇ ਚਲੇ ਜਾਂਦੇ ਆ। ਇਸ ਕਰਕੇ ਫਿਰ ਕਿਹਾ ਜਦੋਂ ਕਿ ਅੱਜ ਤੱਕ ਕਿਸੇ ਨੇ ਮਨਾ ਨਹੀਂ ਕੀਤਾ, ਇਹ ਕਿਹੋ ਜਿਹੇ ਇਨਸਾਨ ਹਨ, ਇਹ ਕੌਣ ਹੈ ਜੋ ਜਵਾਬ ਦੇ ਰਹੇ ਹਨ? ਉਹਨਾਂ ਨੂੰ ਨਹੀਂ ਪਤਾ ਸੀ ਕਿ ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਕਿ ਤੇ ਆਪ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਹੈ। ਜਦੋਂ ਸਾਫ਼ ਇਨਕਾਰ ਕਰ ਦਿੱਤਾ, ਫਿਰ ਬੜਾ ਵਿਰੋਧ ਹੋਇਆ। ਕਹਿੰਦੇ ਇਤਿਹਾਸ ਦੱਸਦਾ ਵੀ ਭਾਈ ਮੂਲ ਚੰਦ ਜੀ ਵੀ ਗੁੱਸੇ 'ਚ ਆ ਗਏ, ਇੱਕ ਵਾਰੀ ਜਵਾਬ ਵੀ ਦਿੱਤਾ ਸੀ ਕਿ ਅਸੀਂ ਆਪਣੀ ਲੜਕੀ ਨੂੰ ਤੁਹਾਡੇ ਨਾਲ ਤੋਰਨਾ ਹੀ ਨਹੀਂ। ਪਰ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਅਕਾਲ ਪੁਰਖ ਨਾਲ ਅਭੇਦ ਸਨ। ਉੱਥੇ ਫਿਰ ਪੰਡਤ ਹਰਦਿਆਲ ਦਾਸ ਵੀ ਉੱਥੇ ਸ਼ਾਮਲ ਸਨ, ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਨੇ ਸੱਚੇ ਜਨੇਊ ਦਾ ਉਪਦੇਸ਼ ਦਿੱਤਾ ਸੀ ਤੇ ਉਦੋਂ ਮੰਨ ਕੇ ਗਏ ਸੀ ਫਿਰ ਕਿ ਇਹ ਤੇ ਕੋਈ ਰੱਬੀ ਅਵਤਾਰ ਹੈ, ਅਸੀਂ ਇਹਨੂੰ ਜਨੇਊ ਨਹੀਂ ਪਹਿਨ ਸਕਦੇ। ਹੱਥ ਜੋੜ ਕੇ ਬੇਨਤੀ ਕੀਤੀ, ਕਿਉਂਕਿ ਉਹ ਤੇ ਜਾਣਦੇ ਸੀ। ਪੰਡਤ ਹਰਦਿਆਲ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮਹਾਰਾਜ, ਤੁਸੀਂ ਅੱਗ ਦੇ ਦੁਆਲੇ ਫੇਰੇ ਨਾ ਲਏ ਤਾਂ ਫਿਰ ਇਹ ਵਿਆਹ ਕਿਸ ਤਰ੍ਹਾਂ ਹੋਵੇਗਾ? ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸ਼ਬਦ ਉਚਾਰਿਆ, ਗੁਰੂ ਦੁਆਰੈ ਹਮਰਾ ਵਿਆਹੋ ਜੇ ਹੋਇਆ, ਗੁਰੂ ਦੁਆਰੈ ਹਮਰਾ ਵਿਆਹੋ ਜੇ ਹੋਆ, ਜਾ ਸੋ ਮਿਲਿਆ ਤਾਂ ਜਾਣਿਆ। ਪਰਕਰਮਾ ਕਿਵੇਂ ਕਰੋਗੇ? ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਦਾਂ ਕਰੋ, ਇੱਕ ਕਲਮ, ਕਾਗਜ਼, ਦਵਾਤ, ਇੱਕ ਲੱਕੜ ਦੀ ਚੌਂਕੀ ਲੈ ਕੇ ਆਓ, ਫਿਰ ਤੁਹਾਨੂੰ ਦੱਸਾਂਗੇ। ਤੇ ਫਿਰ ਗੁਰੂ ਸਾਹਿਬ ਜੀ ਨੇ ਚੌਂਕੀ ਨੂੰ ਸਜਾ ਕੇ ਇੱਕ ਕਾਗਜ਼ ਦੇ ਉੱਪਰ ਇੱਕੋ ਓੰਕਾਰ ਤੋਂ ਲੈ ਕੇ, ਇੱਕੋ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਲਿਖਿਆ। ਤੇ ਲਿਖ ਕੇ ਚੌਂਕੀ ਦੇ ਉੱਪਰ ਸਜਾ ਕੇ, ਧਿਆਨ ਦਿਓ ਪਿਆਰਿਓ, ਇਦਾਂ ਦਰਸ਼ਨ ਕਰੋ ਕਿ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਆਨੰਦ ਕਾਰਜ ਕਿਸ ਤਰ੍ਹਾਂ ਹੋ ਰਹੇ ਆ, ਕੀ ਉਪਦੇਸ਼ ਕਰ ਰਹੇ ਆ ਸਾਨੂੰ ਗੁਰੂ ਸਾਹਿਬ ਜੀ। ਮੂਲ ਮੰਤਰ ਲਿਖ ਕੇ ਸਤਿਗੁਰੂ ਜੀ ਨੇ ਉੱਪਰ ਰਮਾਲਾ ਸਜਾ ਕੇ ਤੇ ਉੱਪਰ ਰਮਾਲਾ ਜਦੋਂ ਪਾਇਆ ਤੇ ਫਿਰ ਮਾਤਾ ਸੁਲੱਖਣੀ ਜੀ ਨੂੰ ਨਾਲ ਲੈ ਕੇ ਨਾ ਫਿਰ ਚਾਰ ਲਾਵਾਂ ਕੀਤੀਆਂ, ਨਮਸਕਾਰ ਕੀਤੀ। ਉੱਥੇ ਫਿਰ ਮਹਾਰਾਜ ਨੇ ਇਹੀ ਸ਼ਬਦ ਪੜ੍ਹਿਆ, ਗੁਰੂ ਦੁਆਰੇ ਹਮਰਾ ਵਿਆਹੋ ਜੇ ਹੋਆ, ਜਾ ਸੋ ਮਿਲਿਆ ਤਾਂ ਜਾਣਿਆ। ਭਾਵ ਕਿ ਵੀ ਸ਼ਬਦ ਨੂੰ ਪ੍ਰਧਾਨਤਾ ਦਿੱਤੀ, ਸ਼ਬਦ ਨੂੰ ਗੁਰੂ ਦਰਸਾਇਆ। ਉੱਥੇ ਫਿਰ ਜਿਹੜੇ ਦੇਖਦੇ ਸੀ ਨਾ ਬ੍ਰਾਹਮਣ, ਜਾਤ ਅਭਿਮਾਨੀ, ਅਸਲੀ ਬ੍ਰਾਹਮਣ ਹੈ ਨਾ ਜਿਹੜਾ, ਉਹ ਤੇ ਬ੍ਰਹਮ ਦੀ ਵਿਚਾਰ ਕਰਦਾ, ਅਕਾਲ ਪੁਰਖ ਨਾਲ ਜੁੜਿਆ ਹੋਇਆ ਹੈ। ਕੋਈ ਇੱਥੇ ਬ੍ਰਾਹਮਣ ਦੀ ਨਿੰਦਿਆ ਨਹੀਂ। ਜਿਹੜਾ ਕਰਮ ਧਰਮ ਕਰਕੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ, ਇਹ ਉਹਦੇ ਵਾਸਤੇ ਕਿਹਾ ਗਿਆ। ਜੋ ਬ੍ਰਹਮ ਦੀ ਵਿਚਾਰ ਕਰਦਾ ਉਹ ਅਸਲੀ ਬ੍ਰਾਹਮਣ ਹੈ, ਉਹ ਸਤਿਕਾਰਯੋਗ ਹੈ। ਪਰ ਉਹਨਾਂ ਦੇ ਅੰਦਰ ਤੇ ਈਰਖਾ ਦੀ ਅੱਗ ਬਲ ਰਹੀ ਸੀ। ਉਹਨਾਂ ਨੇ ਸੋਚਿਆ ਵੀ ਇਹ ਕੋਈ ਨਵਾਂ ਹੀ ਆ ਗਿਆ, ਐਦਾਂ ਤਾਂ ਪਹਿਲਾਂ ਕਿਸੇ ਨੇ ਵੀ ਨਹੀਂ ਕੀਤਾ। ਫਿਰ ਬ੍ਰਾਹਮਣ ਬੜੇ ਦੁਖੀ ਹੋਏ, ਕ੍ਰੋਧ ਵਿੱਚ ਆ ਕੇ ਬੜੀ ਈਰਖਾ ਕਰਦੇ ਆ, ਇਹ ਤੇ ਕੋਈ ਨਵਾਂ ਪੰਥ ਚਲਾਏਗਾ। ਗੁਰੂ ਸਾਹਿਬ ਜੀ ਜਦੋਂ ਲਾਵਾਂ ਹੋਈਆਂ, ਉਸ ਤੋਂ ਬਾਅਦ ਇੱਕ ਮੰਜੀ ਉੱਤੇ ਬਿਰਾਜਮਾਨ ਹੋ ਗਏ ਤੇ ਮੰਜੀ ਇਦਾਂ ਡਾਈ ਹੋਈ ਹੈ ਤੇ ਮੰਜੀ ਦੇ ਪਿੱਛੇ ਇੱਕ ਕੱਚੀ ਕੰਧ ਹੈ। ਤੇ ਬ੍ਰਾਹਮਣਾਂ ਨੇ ਚਾਲ ਚੱਲੀ ਵੀ ਕਿਉਂ ਨਾ ਆਪਾਂ ਜਿਹੜੀ ਕੰਧ ਹੈ ਪਿੱਛੇ ਬੜੀ ਉੱਚੀ ਲੰਮੀ ਕੰਧ ਹੈ ਤੇ ਆਪਾਂ ਨਾਨਕ ਦੇ ਉੱਪਰ ਸੁਟਵਾ ਦਈਏ। ਤੇ ਨਾਨਕ ਹੀ ਕਹਿੰਦੇ ਸੀ, ਆਪਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਆ। ਉਹਨਾਂ ਨੇ ਚਾਲ ਚੱਲੀ ਕਿ ਗੁਰੂ ਸਾਹਿਬ ਨੂੰ ਇੱਥੇ ਹੀ ਖਤਮ ਕੀਤਾ ਜਾਏ, ਕਿ ਅੱਜ ਜਾਣ ਹੀ ਨਾ ਦਈਏ, ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਖਤਮ ਕਰ ਦਈਏ।
ਪਰ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਦੁਨੀਆ ਤਾਰਨੀ ਸੀ, ਉਹ ਤੇ ਗੁਰਮੁਖਤਾਈ ਲੈ ਕੇ ਆਏ ਸੀ। ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜੱਗ ਚਾਨਣ ਹੋਆ। ਉਹ ਤੇ ਸੰਸਾਰ ਦੇ ਵਿੱਚ ਰੌਸ਼ਨੀ ਕਰਨ ਆਏ ਸੀ। ਅੱਜ ਵੀ ਜੇ ਅਸੀਂ ਉਪਦੇਸ਼ ਸੁਣਦੇ ਆ ਨਾ, ਗੁਰੂ ਜੀ ਦਾ ਉਪਦੇਸ਼ ਗ੍ਰਹਿਣ ਕਰਦੇ ਆ, ਤਾਂ ਸਾਡੇ ਹਿਰਦੇ ਰੂਪੀ ਘਰ ਵਿੱਚ ਰੌਸ਼ਨੀ ਹੁੰਦੀ ਹੈ, ਚਾਨਣ ਹੁੰਦਾ ਹੈ। ਸਾਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਸਿੱਧੇ ਰਸਤੇ ਪਾਉਂਦੇ ਆ। ਪਿੱਛੇ ਬੜੀ ਵੱਡੀ ਕੰਧ ਹੈ। ਹੁਣ ਬ੍ਰਾਹਮਣਾਂ ਨੇ ਚਾਲ ਚੱਲੀ ਕਿ ਗੁਰੂ ਨਾਨਕ ਦੇਵ ਮਹਾਰਾਜ ਉੱਤੇ ਕੰਧ ਸਟਵਾ ਦਈਏ ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਇੱਥੇ ਹੀ ਖਤਮ ਕੀਤਾ ਜਾਏ। ਇਹ ਸਾਡੇ ਧਰਮ ਨੂੰ ਬਹੁਤ ਠੇਸ ਪਹੁੰਚਾ ਸਕਦਾ ਹੈ, ਐਦਾਂ ਸੋਚਦੇ ਆ। ਤਾਂ ਕੰਧ ਜਦੋਂ ਉੱਪਰ ਸਿੱਟਣ ਲੱਗੇ, ਇਤਿਹਾਸ ਦੱਸਦਾ ਵੀ ਇੱਕ ਮਾਈ ਨੂੰ ਪਤਾ ਲੱਗਿਆ। ਜਦੋਂ ਕੰਧ ਡੇਗਣੀ ਚਾਹੁੰਦੇ ਆ ਤੇ ਮਾਤਾ ਜੀ ਕੋਲ ਚਲੇ ਗਏ, ਜਾ ਕੇ ਕਹਿੰਦੇ, ਪੁੱਤਰ ਜੀ, ਤੁਹਾਡੇ ਉੱਪਰ ਕੰਧ ਡੇਗਣ ਲੱਗੇ ਆ ਤੇ ਤੁਸੀਂ ਸਾਈਡ ਤੇ ਹੋ ਜਾਓ, ਪਾਸੇ ਹੋ ਜਾਓ, ਇਹ ਤੁਹਾਡੇ ਉੱਪਰ ਕੰਧ ਡਿੱਗ ਪਵੇਗੀ, ਸ਼ਗਨਾਂ ਦਾ ਕੰਮ ਹੈ ਤੇ ਅਪਸ਼ਗਨ ਹੋ ਜਾਏਗਾ, ਤੁਸੀਂ ਪਾਸੇ ਹੋ ਜਾਓ ਕੰਧ ਤੋਂ। ਤਾਂ ਫਿਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਤਾ ਕੀ ਕਿਹਾ? ਮੁਸਕਰਾ ਕੇ ਹੱਸ ਕੇ ਆਖਣ ਲੱਗੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਮਾਤਾ, ਇਹ ਕੰਧ ਨੇ ਅੱਜ ਤੇ ਕੀ ਡਿੱਗਣਾ, ਇਹ ਤੇ ਰਹਿੰਦੀ ਦੁਨੀਆ ਤੱਕ ਰਹੇਗੀ। ਆਖੋ ਸਤਨਾਮ। ਇਹ ਕੰਧ ਨੂੰ ਕੋਈ ਨਹੀਂ ਡੇਗ ਸਕਦਾ, ਇਹ ਸਾਡੇ ਵਿਆਹ ਦੀ ਨਿਸ਼ਾਨੀ ਹੋਏਗੀ। ਪਿਆਰਿਓ, ਅੱਜ ਵੀ ਬਟਾਲਾ ਸਾਹਿਬ ਜਾਈਏ ਨਾ ਤੇ ਕੰਧ ਉੱਥੇ ਉਵੇਂ ਖੜੀ ਹੈ, ਸ਼ੀਸ਼ੇ ਵਿੱਚ ਕਵਰ ਕੀਤੀ ਹੋਈ ਹੈ, ਕਿਉਂਕਿ ਸੰਗਤਾਂ ਦੇ ਅੰਦਰ ਸ਼ਰਧਾ ਹੁੰਦੀ ਹੈ, ਪਰ ਕਈ ਵਾਰੀ ਸ਼ਰਧਾ ਵਿੱਚ ਅਸੀਂ ਨਾ ਉਹ ਨਿਸ਼ਾਨੀਆਂ ਨੂੰ ਸ਼ਰਧਾ ਸ਼ਰਧਾ ਵਿੱਚ, ਪਿਆਰ ਪਿਆਰ ਵਿੱਚ ਖਤਮ ਕਰ ਬੈਠੇ। ਉਹਦੀ ਮਿੱਟੀ ਲਿਆਉਣ ਲੱਗ ਗਏ ਸੀ ਤੇ ਫਿਰ ਉਹਨੂੰ ਬਹੁਤ ਚੰਗੀ ਗੱਲ ਆ, ਸਾਨੂੰ ਨਿਸ਼ਾਨੀਆਂ ਜਿਹੜੀਆਂ ਉਹ ਸਾਂਭ ਕੇ ਰੱਖਣੀਆਂ ਚਾਹੀਦੀਆਂ, ਜੋ ਸਾਡੇ ਬੱਚਿਆਂ ਦੇ ਅੰਦਰ ਸ਼ਰਧਾ ਉਹ ਅਸਲੀ ਚੀਜ਼ਾਂ ਵੇਖ ਕੇ, ਅਸਲੀ ਗੁਰੂ ਜੀ ਦੀਆਂ ਨਿਸ਼ਾਨੀਆਂ ਵੇਖ ਕੇ ਪੈਦਾ ਹੁੰਦੀ ਹੈ। ਉਹ ਸੰਖ ਮਰਮਰ ਪੱਥਰ ਦੇਖ ਕੇ ਉਹ ਸ਼ਰਧਾ ਪੈਦਾ ਨਹੀਂ ਹੁੰਦੀ। ਮਾਫ ਕਰਨਾ, ਭਾਵੇਂ ਅੱਜ ਉਹ ਸਥਾਨਾਂ ਤੇ ਪੱਥਰ ਲੱਗੇ ਐ, ਏਸੀ ਲੱਗੇ ਐ, ਪਰ ਜੇ ਪੁਰਾਤਨ ਉਹੀ ਕੰਧਾਂ ਹੁੰਦੀਆਂ, ਫਤਿਹਗੜ੍ਹ ਸਾਹਿਬ ਵੀ ਜੇ ਉਹੀ ਨਿਸ਼ਾਨੀਆਂ ਹੋਰ ਵੀ ਹੁੰਦੀਆਂ ਤਾਂ ਕਿੰਨਾ ਵਧੀਆ ਹੁੰਦਾ।
ਕਿਵੇਂ ਨਾ ਕਿਵੇਂ ਨਿਸ਼ਾਨੀਆਂ ਸਾਨੂੰ ਗੁਰੂ ਸਾਹਿਬ ਜੀ ਦੀਆਂ ਸਾਂਭ ਕੇ ਰੱਖਣੀਆਂ ਚਾਹੀਦੀਆਂ, ਫੇਰ ਹੀ ਸਾਡੇ ਬੱਚਿਆਂ ਨੂੰ ਵਿਸ਼ਵਾਸ ਹੁੰਦਾ, ਸ਼ਰਧਾ ਵੱਝਦੀ ਹੈ। ਵੈਸੇ ਵੀ ਅਸੀਂ ਇਤਿਹਾਸ ਆ ਜਿਹੜਾ ਉਹ ਬਹੁਤ ਘੱਟ ਸੁਣਾਉਂਦੇ ਆ ਬੱਚਿਆਂ ਨੂੰ। ਇੱਕ ਤੇ ਨਿਸ਼ਾਨੀਆਂ ਵੇਖਦੇ ਹੋਣ, ਇੱਕ ਆਪਣੇ ਬੱਚਿਆਂ ਨੂੰ ਇਤਿਹਾਸ ਸੁਣਾਇਆ ਜਾਏ ਤੇ ਸਾਡੇ ਬੱਚਿਆਂ ਦੇ ਅੰਦਰ ਫਿਰ ਜਜ਼ਬਾ ਪੈਦਾ ਹੁੰਦਾ, ਸਿੱਖੀ ਪੈਦਾ ਹੁੰਦੀ ਹੈ। ਤੇ ਉਹ ਕੰਧ ਅੱਜ ਵੀ ਉਵੇਂ ਖੜੀ ਹੈ, ਸ਼ੀਸ਼ੇ ਵਿੱਚ ਕਵਰ ਕੀਤੀ ਹੋਈ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਸ਼ਬਦ ਨਾਲ ਜੋੜਿਆ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਤੇ ਸੰਗਤਾਂ ਉੱਥੇ ਬੜੀਆਂ ਨਮਸਕਾਰ ਕਰਦੀਆਂ ਨੇ, ਸੀਸ ਝੁਕਾਉਂਦੀਆਂ ਨੇ। ਰਹਿੰਦੀਆਂ ਵਿਚਾਰਾਂ ਫਿਰ ਕਦੇ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨਗੇ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।